ਵਾਹਿਗੁਰੂ ਜੀ ਕੀ ਫਤਿਹ। GARIB DA MUH,GURU DI GULAK ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਉੱਨੀਵਾਂ ਲੰਗਰ ਬੂਟਿਆਂ ਦਾ ਜੋ ਟਰਾਲੀ ਮਾਂ ਭੁਵਨੇਸ਼ਵਰੀ ਜੀ ਦੇ ਇਕਹੱਤਰਵੇਂ ਸਾਲਾਨਾ ਜੋੜ ਮੇਲੇ ਤੇ ਪਿੰਡ ਭਾਮ ਅੱਡੇ ਵਿਖੇ ਪਹੁੰਚ ਚੁੱਕੀ ਹੈ ਤੇ ਜਿਹੜੇ ਸੰਗਤਾਂ ਨੂੰ ਬੂਟਿਆਂ ਦੀ ਲੋੜ ਹੋਵੇ, ਉਹ ਟਰਾਲੀ ਤੋਂ ਆ ਕੇ ਬੂਟੇ ਲਿਜਾ ਸਕਦੇ ਨੇ। ਜ਼ਰੂਰੀ ਬੇਨਤੀ, ਇੱਕ ਪਰਿਵਾਰ ਨੂੰ ਦੋ ਜਾਂ ਤਿੰਨ ਬੂਟੇ ਮਿਲਣੇ ਆ ਤੇ ਕਿਸਾਨ ਭਰਾਵਾਂ ਨੂੰ ਪੰਜ ਬੂਟੇ ਮਿਲ ਸਕਦੇ ਆ ਮੁਫਤ ਲਾਉਣ ਨੂੰ। ਸਾਡੇ ਕੋਲ ਬੋਹੜ, ਨਿੰਮ, ਟਾਹਲੀ, ਪਿੱਪਲ, ਅਮਰੀਕਨ ਟੇਕ, ਸੁਹਾਂਜਣਾ, ਅਰਜੁਨ, ਕੜੀ ਪੱਤਾ, ਸ਼ੂਗਰ ਨੂੰ ਕੰਟਰੋਲ ਕਰਨ ਵਾਲਾ ਇਨਸੂਲਿਨ ਦਾ ਬੂਟਾ, ਜਾਮਣ, ਅੰਬ, ਅਮਰੂਦ, ਸੱਤਪੱਤੀ, ਟਕੋਮਾ, ਆਂਵਲਾ ਅਤੇ ਸਜਾਵਟੀ ਬੂਟੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ ਉੱਨੀਵਾਂ ਬੂਟਿਆਂ ਦਾ ਲੰਗਰ ਅੱਜ ਪਿੰਡ ਭਾਮ ਵਿਖੇ ਲਗਾਇਆ ਜਾਣਾ ਜੀ। ਉਹਦੇ ਵਾਸਤੇ ਅਸੀਂ ਪਿੰਡ ਨਮੋਲੀਆਂ ਤੋਂ ਸਰਕਾਰੀ ਨਰਸਰੀ ਤੋਂ ਬੂਟੇ ਲੈਣ ਆਏ ਆ ਜੀ। ਬਾਕੀ ਨਿੰਮ ਦੇ ਬੂਟੇ, ਫਲਦਾਰ ਬੂਟੇ ਆਪਾਂ ਫਗਵਾੜੇ ਤੋਂ ਇਕੱਠੇ ਲਿਆ ਕੇ ਪਹਿਲਾਂ ਰੱਖ ਲਏ ਪਿੰਡ ਆਪਣੇ, ਠੀਕ ਹੈ ਜੀ। ਤੇ ਅੱਜ ਟਰੈਕਟਰ ਦੀ ਸੇਵਾ ਡਾਕਟਰ ਹਰਜੀਤ ਸਿੰਘ ਵੱਲੋਂ ਕੀਤੀ ਗਈ ਟਰੈਕਟਰ ਟਰਾਲੀ ਦੀ। ਧੰਨਵਾਦ ਕਰਦੇ ਇਹਨਾਂ ਦਾ ਬਹੁਤ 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 ਜੀ। ਜਦੋਂ ਲੋੜ ਪੈਂਦੀ ਸਾਡੇ ਨਾਲ ਖੜ੍ਹਦੇ ਨੇ, ਸਾਨੂੰ ਟਰੈਕਟਰ ਲਈ ਲੋੜ ਪੈਂਦੀ ਤੇ ਸਾਨੂੰ ਟਰੈਕਟਰ ਲਈ ਦਿੰਦੇ ਨੇ ਜੀ। ਤੇ ਅੱਜ ਡਰਾਈਵਰ ਦੀ ਸੇਵਾ ਨਿਭਾ ਰਹੇ ਨੇ ਗੁੱਲਾ ਭਾਜੀ ਹੁਣੀ, ਇਹਨਾਂ ਦਾ ਧੰਨਵਾਦ ਕਰਦੇ ਆ ਜੀ। ਅੰਬ ਦੇ ਬੂਟੇ ਲੱਦੇ ਜਾ ਰਹੇ ਨੇ ਜੀ। ਦਸ ਬਾਰਾਂ ਤਰ੍ਹਾਂ ਦੇ ਬੂਟੇ ਇਹਨਾਂ ਕੋਲ ਲੈ ਕੇ ਜਾਣੇ ਆ। ਬਾਕੀ ਅਸੀਂ ਫਗਵਾੜੇ ਨਰਸਰੀ ਤੋਂ ਲਿਆਂਦੇ, ਸਰ ਪ੍ਰਾਈਵੇਟ ਨਰਸਰੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GARIB DA MUH,GURU DI GULAK ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਉੱਨੀਵਾਂ ਲੰਗਰ ਦੀ ਟਰਾਲੀ ਪਿੰਡ ਭਾਮ ਵਿਖੇ ਪਹੁੰਚ ਚੁੱਕੀ ਹੈ ਜੀ ਤੇ ਸੰਗਤਾਂ ਨੂੰ ਬਸ ਹੋਰ ਥੋੜ੍ਹੀ ਦੇਰ ਬਾਅਦ ਦੇਰ ਤੱਕ ਬੂਟੇ ਦਿੱਤੇ ਜਾਣੇ ਨੇ ਜੀ। ਬੂਟਿਆਂ ਦੇ ਲੰਗਰ ਟਰਾਲੀ ਪਿੰਡ ਭਾਮ ਵਿਖੇ ਪਹੁੰਚ ਚੁੱਕੀ ਹੈ ਜੀ।
ਹਾਂਜੀ।
ਲਗਭਗ ਸਤਾਰਾਂ ਅਠਾਰਾਂ ਪ੍ਰਕਾਰ ਦੇ ਬੂਟੇ ਨੇ ਜੀ। ਦਵਾਈਆਂ ਵਾਲੇ ਬੂਟੇ ਨੇ, ਛਾਂ ਵਾਲੇ ਬੂਟੇ ਨੇ, ਫਲਦਾਰ ਬੂਟੇ ਨੇ ਤੇ ਸੰਗਤਾਂ ਨੂੰ ਦਿੱਤੇ ਜਾਣੇ ਜੀ ਹੁਣ।
ਮੈਂ ਸ਼ਾਇਦ ਅਸੀਂ ਇੱਥੇ ਜਾਂਦੇ ਹਾਂ। ਦਾ ਬੇਟਾ ਆ ਜਾ।
ਪਿੰਡ ਭਾਮ ਵਿਖੇ ਜੋ ਮੇਨ ਅੱਡਾ ਆ, ਉੱਥੇ ਬੂਟੇ ਵੰਡੇ ਜਾ ਰਹੇ ਨੇ ਜੀ ਸੰਗਤ ਨੂੰ ਤੇ ਸੇਵਾਦਾਰ ਸੇਵਾ ਕਰ ਰਹੇ ਨੇ ਜੀ ਬੂਟੇ ਦੇਣ ਦੀ। ਬੂਟਿਆਂ ਦੇ ਲੰਗਰ ਸੇਵਾ ਚੱਲ ਰਹੀ ਹੈ ਜੀ ਪਿੰਡ ਭਾਮ ਵਿਖੇ ਜੀ। ਲਗਭਗ ਅਠਾਰਾਂ ਵੀਹ ਤਰ੍ਹਾਂ ਦੇ ਬੂਟੇ ਜੋ ਵੰਡੇ ਜਾ ਰਹੇ ਆ ਸੰਗਤਾਂ ਨੂੰ। ਵਾਤਾਵਰਨ ਅਤੇ ਸਿਹਤ ਦੇ ਰਖਵਾਲੇ ਰੁੱਖ ਬੂਟੇ। ਆਓ ਕੁਦਰਤ ਨਾਲ ਪਿਆਰ ਵਧਾਈਏ, ਵੱਧ ਤੋਂ ਵੱਧ ਦਰਖਤ ਲਗਾਈਏ। GARIB DA MUH,GURU DI GULAK ਸੰਸਥਾ ਅਜਨਾਲਾ ਵੱਲੋਂ ਪਿੰਡ ਭਾਮ ਵਿਖੇ ਬੂਟਿਆਂ ਦਾ ਲੰਗਰ ਚੱਲ ਰਿਹਾ ਜੀ। ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ।
ਚੱਲ ਪੈਣਾ ਤੁਹਾਡਾ ਯਾਰ। ਬੂਟਿਆਂ ਦਾ ਲੰਗਰ ਰਵਿੰਦਰ ਸਿੰਘ ਖਾਲਸਾ ਤੇ ਸਮੂਹ ਟੀਮ ਵੱਲੋਂ।
ਡਮੁੰਡੇ ਤੋਂ ਵੀ ਸੰਗਤਾਂ ਪਹੁੰਚੀਆਂ ਹੋਈਆਂ ਜੀ ਇੱਥੇ ਮੇਲੇ ਤੇ ਤੇ ਉਹ ਦਰਖਤ ਲੈ ਕੇ ਜਾ ਰਹੇ, ਬੋਹੜ ਦਾ ਵੀ ਲੈ ਕੇ ਜਾ ਰਹੇ ਆ, ਸੁਹਾਂਜਣੇ ਤੇ ਨਿੰਮ ਦੇ ਬੂਟੇ ਲੈ ਕੇ ਜਾ ਰਹੇ ਪਿੰਡ ਡਮੁੰਡੇ ਤੋਂ।
ਮੁੰਡੇ ਤੋਂ ਨਿੰਮ ਲੈ ਨਿੰਮ।
ਆ ਨਿੰਮ ਵੀ ਦੇ ਦਿਓ, ਨਿੰਮ ਵੀ ਦੇ ਦਿਓ ਇਹਨਾਂ ਨੂੰ। ਉਹ ਨਿੰਮ ਔਲੇ ਬੂਟਾ ਲੈ ਹੈਗਾ।
ਬੂਟਾ ਔਲਾ। ਔਲੇ ਦਾ ਲੈ ਲਈ।
ਟਰਾਲੀ ਉਹ ਆ ਕੇ ਬੂਟੇ ਲਿਜਾ ਸਕਦੀਆਂ ਨੇ। ਤੇ ਜਿਹੜੇ ਸੰਗਤਾਂ, ਜਿਹੜੇ ਵੀਰ ਸੇਵਾ ਕਰ ਰਹੇ, ਉਹਨਾਂ ਨੂੰ ਬੇਨਤੀ ਹੈ, ਇੱਕ ਪਰਿਵਾਰ ਨੂੰ ਤਿੰਨ ਹੀ ਬੂਟੇ ਦੇਣੇ ਆ, ਇੱਕ ਫਲ ਦਾ ਬੂਟਾ ਤੇ ਦੋ ਦੂਜੇ ਛਾਂ ਵਾਲੇ ਬੂਟੇ। ਸੁਮੀਤ, ਇੱਕ ਫਲ ਦਾ ਬੂਟਾ, ਦੋ ਬੂਟੇ ਦੋ ਬੂਟੇ ਦੂਜੇ ਦੇਣੇ ਆ ਇੱਕ ਪਰਿਵਾਰ ਨੂੰ। ਤਾਂ ਚੌਵੀ ਘੰਟੇ ਆਪ ਨਹੀਂ ਛੱਡਦਾ ਹੈ। ਬੋਹੜ ਵੀਹ ਘੰਟੇ ਆਪ ਨਹੀਂ ਛੱਡਦੀ ਹੈ ਤੇ ਨਿੰਮ ਅਠਾਰਾਂ ਘੰਟੇ ਆਪ ਨਹੀਂ ਛੱਡਦੀ ਹੈ। ਕੜੀ ਪੱਤਾ ਬੂਟਾ ਵੀ ਹੈ ਤੇ ਉਸ ਤੋਂ ਇਲਾਵਾ ਸਾਡੇ ਕੋਲ ਸੁਹਾਣੀ ਦਾ ਬੂਟਾ, ਜੋ ਕਿ ਮੇਰਾ ਸੋਨਾ ਹੀ ਹੈ, ਜਿਹਦੇ ਵਿੱਚ vitamin A, vitamin B, vitamin C, calcium, iron, potassium, ਲੋਹਾ, ਕਾਰਬੋਹਾਈਡਰੇਟ ਹੋਰ ਕਈ ਅਨੇਕ ਪ੍ਰਕਾਰ ਦੇ ਖਣਿਜ ਪਦਾਰਥ ਪਾਏ ਜਾਂਦੇ, ਜੋ ਕਿ ਸਾਡੇ ਸਰੀਰ ਵਾਸਤੇ ਬਹੁਤ ਹੀ ਲਾਹੇਵੰਦ ਨੇ। ਤੇ ਜਿਹੜੇ ਵੀਰ ਮੇਰੇ ਬੂਟ ਬੂਟੇ ਵੰਡ ਰਹੇ, ਉਹਨਾਂ ਨੂੰ ਬੇਨਤੀ ਹੈ, ਫਲ ਵਾਲਾ ਬੂਟਾ ਇੱਕੋ ਦੇਣਾ ਇੱਕ ਪਰਿਵਾਰ ਨੂੰ। ਠੀਕ ਹੈ ਜੀ। ਵਾਹ, ਜਿਹੜੀਆਂ ਮੋਟਰਾਂ ਖੁੱਲੀਆਂ ਪਈਆਂ, ਅਸੀਂ ਇੰਨੇ ਲਾਲਚੀ ਹੋ ਚੁੱਕੇ ਹਾਂ ਵੀ ਆਪਣੀ ਮੋਟਰ ਦੇ ਨਾਲ ਜਿਹੜਾ ਕਮਰਾ ਬਣਾਇਆ ਹੋਇਆ, ਉਹਦੇ ਨਾਲ ਹੀ ਝੋਨਾ ਕਣਕ ਬੀਜ ਰਹੇ ਹਾਂ। ਤੇ ਆਪਣੇ ਮੋਟਰ ਤੇ ਘੱਟੋ ਘੱਟ ਚਾਰ ਪੰਜ ਬੂਟੇ ਜ਼ਰੂਰ ਲਗਾਓ ਜੀ। ਜੇ ਕਿਤੇ ਮੰਨ ਲਓ ਸਾਡੀ ਫਸਲ ਖਰਾਬ ਵੀ ਹੋ ਗਈ ਤਾਂ ਕੋਈ ਫਰਕ ਨਹੀਂ ਪੈਣ ਲੱਗਾ। ਮਹਾਂਪੁਰਸ਼ ਜੀ ਦੇ ਇਕਹੱਤਰਵੇਂ ਸਾਲਾਨਾ ਜੋੜ ਮੇਲੇ ਤੇ ਬੂਟਿਆਂ ਲੰਗਰ ਪਿੰਡ ਭਾਮ ਵਿਖੇ ਅਸ਼ਵ ਵਿਖੇ ਚੱਲ ਰਿਹਾ ਜੀ। ਤੇ ਜਿਹੜੇ ਸੰਗਤਾਂ ਨੂੰ ਬੂਟੇ ਲੋੜ ਹੋਵੇ, ਉਹ ਟਰਾਲੀ ਤੋਂ ਆ ਕੇ ਬੂਟੇ ਲਿਜਾ ਸਕਦੀਆਂ ਨੇ ਜੀ। ਤੇ ਇੱਕ ਪਰਿਵਾਰ ਨੂੰ ਤਿੰਨ ਹੀ ਬੂਟੇ ਮਿਲਣੇ ਆ ਜੀ। ਆਹ।
ਲਗਭਗ ਬੂਟਿਆਂ ਦੀ ਵੀ ਸਮਾਪਤੀ ਹੋਣ ਵਾਲੀ ਹੈ ਜੀ ਤੇ ਚਾਰ ਪੰਜ ਤਰ੍ਹਾਂ ਦੇ ਬੂਟੇ ਰਹਿ ਗਏ ਨੇ, ਅਰਜੁਨ ਦਾ, ਟਾਹਲੀ ਦਾ, ਕੜੀ ਪੱਤਾ, ਸੁਹਾਂਜਣਾ ਤੇ ਡਕੌਂਦਾ ਦਾ ਤੇ ਸੱਤ ਪੱਤੀ। ਚਾਰ ਪੰਜ ਤਰ੍ਹਾਂ ਦੇ ਬੂਟੇ ਰਹਿ ਗਏ ਨੇ ਤੇ ਬਾਕੀ ਬੂਟੇ ਲੱਗ ਚੱਲੇ ਨੇ ਜੀ। ਬੂਟਿਆਂ ਦਾ ਲੰਗਰ GARIB DA MUH,GURU DI GULAK ਸੰਸਥਾ ਅਜਨੋਆ ਵੱਲੋਂ, ਸਹਿਯੋਗ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ।
ਉਹ ਆਪਣੀ ਸੇਵਾ ਖੂਬ ਨਿਭਾ ਰਿਹਾ।